ਤੇ ਦੇਖੋ, ਸਾਡਾ ਨਾਨ ਵਾਲਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਤੁਸੀਂ ਉਧਰੋਂ ਆਪਣੇ ਆਲੂ ਉਬਲ ਰਹੇ ਨੇ, ਇੰਨੇ ਆਪਾਂ ਕਰ ਲੈਂਦੇ ਆਪਣੇ ਮਸਾਲੇ ਦੀ ਤਿਆਰੀ ਜਿਹੜਾ ਆਪਾਂ ਪਰੌਂਠੇ 'ਚ ਪਾਣਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸੁੱਕਾ ਧਨੀਆ, ਫਿਰ ਆਪਾਂ ਪਾਵਾਂਗੇ ਕਾਲੀਆਂ ਮਿਰਚਾਂ, ਫਿਰ ਆਪਾਂ ਪਾਣਾ ਇਹਦੇ ਵਿੱਚ ਜੀਰਾ, ਇੱਕ ਸੁੱਕੀ ਲਾਲ ਮਿਰਚ, ਥੋੜੀ ਜਿਹੀ ਹੀਂਗ। ਤਵਾ ਗਰਮ ਕਰਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਤਵੇ ਤੇ ਭੁੰਨ ਲਵਾਂਗੇ। ਲੋ ਜੀ, ਮਸਾਲਾ ਆਪਣਾ ਭੁੰਨਿਆ ਜਾ ਚੁੱਕਿਆ, ਹੁਣ ਆਪਾਂ ਇਹਨੂੰ ਪੀਸ ਲਵਾਂਗੇ। ਹੁਣ ਜੇਕਰ ਤੁਸੀਂ ਇਹਨੂੰ ਮਿਕਸੀ 'ਚ ਪੀਸਣਾ ਚਾਹੁੰਦੇ ਹੋ ਤਾਂ ਮਿਕਸੀ 'ਚ ਵੀ ਪੀਸ ਸਕਦੇ ਹੋ, ਪਰ ਮਿਕਸੀ 'ਚ ਨਾ ਥੋੜਾ ਜ਼ਿਆਦਾ ਬਰੀਕ ਪੀਸਿਆ ਜਾਊਗਾ, ਇਸ ਲਈ ਆਪਾਂ ਇਹਨੂੰ ਇਹਦੇ ਨਾਲ ਹੀ ਪੀਸਾਂਗੇ। ਤੇ ਦੇਖੋ, ਮਸਾਲਾ ਆਪਣਾ ਪਿਸ ਕੇ ਤਿਆਰ ਹੈ ਤੇ ਬਹੁਤ ਹੀ ਵਧੀਆ ਮਸਾਲਾ ਬਣਿਆ। ਤੁਸੀਂ ਇਹਨੂੰ ਹੋਰ ਕਿਸੇ ਪਰੌਂਠੇ ਦੇ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਜਿੰਨਾ ਕੁ ਆਪਾਂ ਇਹਦੇ 'ਚ ਪਾਣਾ ਉਨਾ ਕੁ ਪਾ ਦਾਂਗੇ, ਬਾਕੀ ਆਪਾਂ ਕਿਸੇ ਡੱਬੀ 'ਚ ਕੱਢ ਕੇ ਰੱਖ ਦਾਂਗੇ ਤਾਂ ਜੋ ਆਪਾਂ ਕਦੀ ਹੋਰ ਪਰੌਂਠਾ ਬਣਾਈਏ, ਆਪਾਂ ਉਹਦੇ ਵਿੱਚ ਵੀ ਇਹਨੂੰ ਪਾ ਸਕੀਏ। ਤੇ ਦੇਖੋ, ਮਸਾਲੇ ਦੀ ਖੁਸ਼ਬੂ ਵੀ ਬਹੁਤ ਹੀ ਵਧੀਆ ਆ ਰਹੀ ਹੈ। ਆਪਾਂ ਬਾਕੀ ਦੀ ਤਿਆਰੀ ਵੀ ਕਰਕੇ ਰੱਖ ਲੈਂਦੇ ਆ। ਆਪਾਂ ਪਹਿਲਾਂ ਗੁੰਨ ਲੈਂਦੇ ਆ ਆਟਾ। ਮੈਂ ਇਹਦੇ ਵਾਸਤੇ ਕਣਕ ਦਾ ਹੀ ਆਟਾ ਲਿਆ, ਇਹਦੇ ਵਿੱਚ ਕੋਈ ਆਪਾਂ ਮਿਕਸ ਨਹੀਂ ਕੀਤਾ ਦੂਸਰਾ ਆਟਾ, ਨਾ ਕੋਈ ਸੂਜੀ ਨਾ ਕੋਈ ਮੈਦਾ, ਸਿਰਫ ਕਣਕ ਦਾ ਆਟਾ ਲਿਆ। ਤੁਸੀਂ ਚਾਹੋ ਤਾਂ ਜੇ ਤੁਸੀਂ ਜ਼ਿਆਦਾ ਕੁਰਕਰੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਮੈਦਾ ਪਾ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਨਮਕ, ਕਿਉਂਕਿ ਆਪਾਂ ਆਲੂਆਂ ਦੇ ਵਿੱਚ ਵੀ ਨਮਕ ਪਾਵਾਂਗੇ, ਇਸ ਲਈ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾਣਾ। ਤੇ ਹੁਣ ਵਿਚਾਲਿਓਂ ਥੋੜੀ ਜਿਹੀ ਇਦਾਂ ਜਗ੍ਹਾ ਜੀ ਬਣਾ ਕੇ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ। ਤੇ ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ, ਨਾਰਮਲ ਜਿਹਾ ਦਹੀਂ ਹੋਣਾ ਚਾਹੀਦਾ। ਦੋ ਚਮਚੇ ਆਪਾਂ ਦਹੀਂ ਦੇ ਪਾ ਦੇਵਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਪਹਿਲਾਂ ਇਹਨੂੰ ਹੱਥਾਂ ਨਾਲ ਹੀ ਮਿਕਸ ਕਰ ਦਾਂਗੇ, ਦਹੀਂ ਤੇ ਨਮਕ ਨੂੰ ਸਾਰੀ ਜਗ੍ਹਾ ਮਿਕਸ ਹੋ ਜਾਵੇ ਤਾਂ ਜੋ ਇਹ। ਫਿਰ ਆਪਾਂ ਜਿੱਦਾਂ ਆਪਣਾ ਆਟਾ ਗੁੰਨਦੇ ਆ ਉਸੇ ਤਰ੍ਹਾਂ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨ ਲਵਾਂਗੇ। ਫਿਲਹਾਲ ਆਪਾਂ ਇਹਨੂੰ ਇੱਕ ਵਾਰ ਤਾਂ ਗੁੰਨ ਲਿਆ, ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਇਦਾਂ ਹੀ ਰੱਖ ਦਵਾਂਗੇ, ਫਿਰ ਇੱਕ ਵਾਰ ਦੁਬਾਰਾ ਮਥਾਂਗੇ। ਹੁਣ ਪੰਜ ਸੱਤ ਮਿੰਟ ਹੋ ਗਏ ਆ, ਹੁਣ ਆਪਾਂ ਇਹਨੂੰ ਇੱਕ ਵਾਰ ਦੁਬਾਰਾ ਮੱਥ ਲਵਾਂਗੇ ਤਾਂ ਜੋ ਇਹ ਬਿਲਕੁਲ ਹੀ ਮੁਲਾਇਮ ਜਿਹਾ ਹੋ ਜਾਵੇ ਰੋਟੀ ਬਣਾਉਣ ਲਈ। ਆ ਦੇਖੋ ਤੁਸੀਂ ਕਿੰਨਾ ਮੁਲਾਇਮ ਹੋ ਰਿਹਾ ਹੁਣ। ਹੁਣ ਆਪਾਂ ਆਲੂਆਂ ਦੀ ਪਿੱਠੀ ਤਿਆਰ ਕਰ ਲੈਂਦੇ ਆ। ਇਹਦੇ ਵਾਸਤੇ ਮੈਂ ਲਏ ਨੇ ਆਲੂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਸੀ, ਉਬਾਲ ਕੇ ਹੁਣ ਆਪਾਂ ਛਿੱਲ ਲਵਾਂਗੇ। ਆਲੂ ਆਪਣੇ ਉਬਲ ਚੁੱਕੇ ਆ ਤੇ ਮੈਂ ਛਿੱਲ ਲਏ ਇਹਨਾਂ ਨੂੰ। ਹੁਣ ਮੈਂ ਆਲੂ ਮੈਸ਼ਰ ਦੇ ਨਾਲ ਹੀ ਇਹਨਾਂ ਨੂੰ ਮੈਸ਼ ਕਰ ਦੇਣਾ। ਆਲੂ ਆਪਾਂ ਮੈਸ਼ ਕਰ ਲਏ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼, ਬਰੀਕ ਬਰੀਕ ਕੱਟੀ ਹੋਈ ਹਰੀ ਮਿਰਚ। ਹੁਣ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਜਿਹੜਾ ਆਪਾਂ ਪਰਾਂਠੇ ਲਈ ਸਪੈਸ਼ਲ ਮਸਾਲਾ ਤਿਆਰ ਕੀਤਾ ਸੀ ਉਹ, ਓਰੀਗੈਨੋ, ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਅਨਾਰਦਾਨਾ, ਕਸੂਰੀ ਮੇਥੀ। ਹੁਣ ਆਪਾਂ ਹੱਥਾਂ ਦੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਸਾਰੇ ਕਿਤੋਂ ਮਿਕਸ ਕਰ ਦੇਣਾ ਤਾਂ ਜੋ ਮਸਾਲਾ ਤੇ ਪਿਆਜ਼, ਆਲੂ ਸਾਰੇ ਇੱਕ ਦੂਜੇ ਦੇ ਵਿੱਚ ਮਿਕਸ ਹੋ ਜਾਣ। ਇਹਦੇ ਵਿੱਚ ਮੈਂ ਧਨੀਆ ਨਹੀਂ ਪਾਇਆ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਇਸ ਟਾਈਮ। ਜੇ ਤੁਹਾਡੇ ਕੋਲ ਹੋਇਆ ਤਾਂ ਤੁਸੀਂ ਧਨੀਆ ਪਾ ਲਿਓ, ਕਿਉਂਕਿ ਉਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ। ਤੇ ਇਸ ਤਰ੍ਹਾਂ ਆਪਣੀ ਜਿਹੜੀ ਪਿੱਠੀ ਹੈ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਬਣਾਉਂਦੇ ਆ ਅੰਮ੍ਰਿਤਸਰੀ ਨਾਨ, ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਹੈ ਤੇ ਘਰੇ ਹੀ ਤਿਆਰ ਕਰਾਂਗੇ ਆਪਾਂ। ਆਪਾਂ ਆਟਾ ਵੀ ਤਿਆਰ ਕਰ ਲਿਆ ਹੋਇਆ। ਦੇਖੋ, ਆਪਣੀ ਆਲੂ ਦੀ ਪਿੱਠੀ ਵੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹ 'ਚ ਅਨਾਰਦਾਨਾ ਪਾ ਲਿਆ, ਜੇ ਤੁਸੀਂ ਆਮਚੂਰ ਪਾਣਾ ਹੋਇਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਖੱਟੇਪਨ ਲਈ ਥੋੜਾ ਜਿਹਾ। ਜੀ ਹੁਣ ਕਰਦੇ ਹਾਂ ਅਸੀਂ ਰੋਟੀ ਦੀ ਤਿਆਰੀ। ਪੇੜਾ ਲੈ ਲੈਣਾ ਅਸੀਂ, ਨਾਰਮਲ ਜਿੱਦਾਂ ਰੋਟੀ ਬਣਾਉਂਦੇ ਆ ਉਹ ਸਾਈਜ਼ ਦਾ ਪੇੜਾ ਲੈ ਕੇ ਵੇਲਣਾ ਅਸੀਂ ਇਦਾਂ ਵੀ ਇਹ ਵਿਚਾਲਿਓਂ ਥੋੜਾ ਮੋਟਾ ਰਵੇ ਤੇ ਸਾਈਡ ਇਹਦੀਆਂ ਪਤਲੀਆਂ ਰਹਿਣ ਤਾਂ ਜੋ ਆਲੂ ਹੈ ਜਿਹੜੇ ਆਸੇ-ਪਾਸੇ ਖਿੰਡਣ ਨਾ। ਆਲੂਆਂ ਦੀ ਪਿੱਠੀ ਭਰ ਕੇ ਪਾਣੀ ਆ ਆਪਾਂ ਚੰਗੀ ਤਰ੍ਹਾਂ। ਇਹਦੇ ਵਿੱਚ ਮੈਂ ਲਾਲ ਮਿਰਚ ਨਹੀਂ ਪਾਈ, ਥੋੜੀ ਲਾਲੀ ਘੱਟ ਹੈ, ਕਿਉਂਕਿ ਇਹਦੇ ਵਿੱਚ ਮੈਂ ਜਿਹੜੀ ਕਾਲੀ ਮਿਰਚ ਪਾਈ ਸੀ ਤੇ ਨਾਲ ਹੀ ਸੁੱਕੀ ਮਿਰਚ ਪਾਈ ਸੀ, ਇਸ ਲਈ ਮੈਂ ਲਾਲ ਮਿਰਚ ਨਹੀਂ ਪਾਈ ਕਿਉਂਕਿ ਜ਼ਿਆਦਾ ਤਿੱਖੀ ਹੋ ਜਾਂਦੀ। ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਪੇੜੇ ਨੂੰ ਚੰਗੀ ਤਰ੍ਹਾਂ ਆਟੇ 'ਚ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਲੂਆਂ ਨੂੰ ਵਿੱਚ ਭਰ ਕੇ ਬੰਦ ਕਰ ਦੇਣਾ। ਆਪਾਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਵੇਲ ਲਵਾਂਗੇ, ਕਿਉਂਕਿ ਇਹ ਥੋੜੀ ਰੋਟੀ ਹੈ ਜਿਹੜੀ ਥੋੜੀ ਜਿਹੀ ਮੋਟੀ ਹੁੰਦੀ ਹੈ ਤੇ ਇਸ ਲਈ ਆਪਾਂ ਇਹਨੂੰ ਥੋੜੀ ਜਿਹੀ ਮੋਟੀ ਮੋਟੀ ਰੱਖਾਂਗੇ। ਇਹ ਸਾਡੀ ਦੇਖੋ ਬਿਲ ਕੇ ਤਿਆਰ ਹੈ। ਆਪਾਂ ਇਹਦੇ ਉੱਤੇ ਨਾ ਥੋੜੇ ਥੋੜੇ ਜਿਹੇ ਚਿਲੀ ਫਲੇਕਸ ਸਿਰਫ ਰੰਗ ਜਿਹਾ ਦੇਣ ਲਈ ਇਸ ਤਰ੍ਹਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਇੱਕ ਵਾਰ ਬੇਲਣੇ ਨਾਲ ਸੈੱਟ ਕਰ ਦੇਵਾਂਗੇ ਤਾਂ ਜੋ ਇਹ ਨੀਚੇ ਰੋਟੀ ਦੇ ਵਿੱਚ ਖੁੱਭ ਜਾਣ। ਧਨੀਆ ਹੈਗਾ ਤਾਂ ਤੁਸੀਂ ਧਨੀਆ ਵੀ ਇਹਦੇ ਵਿੱਚ ਇਸ ਤਰ੍ਹਾਂ ਪਾ ਸਕਦੇ ਹੋ, ਉਹਦੇ ਨਾਲ ਸਵਾਦ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਇਧਰੋਂ ਆਪਣਾ ਤਵਾ ਵੀ ਫੁੱਲ ਗਰਮ ਹੋ ਚੁੱਕਿਆ, ਹੁਣ ਆਪਾਂ ਆਪਣੀ ਰੋਟੀ ਨੂੰ ਸੇਕ ਲਵਾਂਗੇ। ਤਰੀਕਾ ਥੋੜਾ ਜਿਹਾ ਅਲੱਗ ਹੈ, ਆਪਾਂ ਅੱਧੀ ਜੀ ਸੇਕ ਕੇ ਦੂਜੇ ਪਾਸੇ ਵੀ, ਆ ਦੇਖੋ ਇੰਨੀ ਕੁ ਸੇਕ ਕੇ ਆਪਾਂ ਦੂਜੇ ਪਾਸੇ ਵੀ ਅੱਧੀ ਕੁ ਸੇਕ ਲੈਣੀ ਹੈ। ਫੇਰ ਆਪਾਂ ਸੇਕਾਂਗੇ ਇਹਨੂੰ, ਆ ਦੇਖੋ ਆਹ ਵਾਲੀ ਜਾਲੀ ਤੇ, ਇਹਨੂੰ ਆਹ ਜਾਲੀ ਤੇ ਸੇਕਾਂਗੇ ਆਪਾਂ। ਦੇਖੋ ਹੁਣ ਇਧਰੋਂ ਵੀ ਅੱਧੀ ਕੁ ਸੇਕੀ ਜਾ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਇਸ ਜਾਲੀ ਤੇ ਸੇਕਣਾ, ਸਾਰੇ ਪਾਸੇ ਉਹ ਘੁਮਾ ਘੁਮਾ ਕੇ ਸੇਕਣਾ ਤਾਂ ਜੋ ਇਹ ਐ ਨਾ ਹੋਵੇ ਵੀ ਇੱਕ ਪਾਸੇ ਇਹ ਸਿੱਕ ਜੇ ਤੇ ਦੂਜਾ ਪਾਸਾ ਇਹਦਾ ਰਹਿ ਜਾਵੇ। ਇਸ ਤਰ੍ਹਾਂ ਜੇ ਆਪਾਂ ਵਿਚਾਲੇ ਤੇ ਰੱਖ ਦੇਵਾਂਗੇ ਨਾ ਤਾਂ ਉੱਥੋਂ ਸਿੱਕ ਜੂਗੀ ਇਹ, ਦੂਜੇ ਪਾਸੇ ਉਹ ਸਿੱਕਣੀ ਨਹੀਂ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਸੇਕਣਾ, ਇਹਦੇ ਨਾਲ ਹੀ ਜਿਹੜਾ ਕਰੰਚ ਹੈ ਰੋਟੀ 'ਚ ਉਹ ਆਊਗਾ। ਤੁਸੀਂ ਕਿੰਨੀ ਵਧੀਆ ਨਾਨ ਵਰਗੀ ਰੋਟੀ ਸਿੱਕ ਕੇ ਤਿਆਰ ਹੋਈ ਹੈ। ਹਜੇ ਆਪਾਂ ਇੱਕ ਪਾਸਾ ਹੋਰ ਸੇਕਣਾ, ਥੋੜਾ ਜਿਹਾ ਰਹਿ ਗਿਆ। ਇਧਰੋਂ ਦੀ ਵੀ ਆਪਾਂ ਸੇਕ ਲਵਾਂਗੇ ਤੇ ਥੋੜਾ ਜਿਹਾ ਆਹ ਚੀਜ਼ ਵੀ ਥੋੜੀ ਕੱਚੀ ਲੱਗ ਰਹੀ ਹੈ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਹੀ ਸੇਕ ਲੈਣਾ।
ਦੇਖੋ ਹੁਣ ਸਾਡੀ ਕਿੱਡੀ ਸ਼ਾਨਦਾਰ ਬਣ ਕੇ ਤਿਆਰ ਹੋਈ ਹੈ। ਉੱਪਰ ਆਪਾਂ ਇਹਦੇ ਤੇ ਲਗਾਉਣਾ ਘਿਓ। ਆਪਾਂ ਇਹਨੂੰ ਸੇਕਣ ਟਾਈਮ ਪਰੌਂਠਾ ਜਿਵੇਂ ਸੇਕਦੇ ਹੁੰਨੇ ਆ, ਉਦਾਂ ਨਹੀਂ ਸੇਕਣਾ। ਤੁਹਾਡੇ ਕੋਲ ਮੱਖਣ ਹੈਗਾ ਤੇ ਤੁਸੀਂ ਇਹਤੇ ਮੱਖਣ ਵੀ ਲਗਾ ਸਕਦੇ ਹੋ, ਕਿਉਂਕਿ ਮੈਨੂੰ ਤਾਂ ਦੇਸੀ ਘਿਓ ਹੀ ਬਹੁਤ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਇਹਦੇ ਤੇ ਲਗਾਇਆ ਦੇਸੀ ਘਿਓ। ਤੇ ਦੇਖੋ ਸਾਡਾ ਨਾਨ ਵਾਲਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰਿਆ ਕਰੋ, ਤੇ ਹੋਰ ਕਿਹੜੀ ਕਿਹੜੀ ਰੈਸਿਪੀ ਤੁਸੀਂ ਦੇਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਪਹਿਲੀ ਬੁਰਕੀ ਦੇਖੋ, ਅੰਦਰ ਸਟਫਿੰਗ ਕਿੰਨੀ ਵਧੀਆ ਹੈਗੀ। ਜੇਕਰ ਤੁਸੀਂ ਇਹ ਇਮਲੀ ਦੀ ਖੱਟੀ ਚਟਨੀ ਨਾਲ ਖਾਓਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਇਹ ਨਾਨ। ਤੇ ਲੋ ਜੀ, ਟੇਸਟ ਕਰੋ ਤੇ ਕਮੈਂਟ ਕਰਕੇ ਦੱਸੋ ਜ਼ਰੂਰ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।